ਮਿਹਨਤ ਕਰਨ 'ਚ ਕੋਈ ਸੰਗ ਸ਼ਰਮ ਨਹੀਂ ਰੱਖਣੀ ਚਾਹੀਦੀ। ਸਮਾਨ ਸੇਲ ਕਰ ਲਾਂਗੇ ਤਾਂ ਇਹਦੇ ਨਾਲ ਮੰਨ ਕੇ ਚੱਲੋ ਕੋਈ 2000 3000 ਰੁਪਏ ਦੀ ਸੇਲ ਹੁੰਦੀ ਹੈ, ਉਹਦੇ ਨਾਲ ਸਾਡੇ ਲੇਬਰ ਦੇ ਖਰਚੇ, ਸਾਡੇ ਖਰਚੇ ਨਿਕਲਦੇ ਆ। ਜਾਂ ਵੀ ਤੱਕੜੀ ਵੱਟਾ ਇੱਥੇ ਫੜ ਕੇ ਕੰਮ ਕਰ ਲਾਂਗੇ, ਮੇਰੇ ਹਿਸਾਬ ਨਾਲ ਸੰਗ ਸ਼ਰਮ ਵਾਲੀ ਨਹੀਂ ਕੋਈ ਗੱਲ। ਮੇਰਾ ਨਾਮ ਬਿੰਦਰ ਸੰਧੂ। ਸਾਡੇ ਕੋਲੇ ਜਿਹੜਾ ਇੱਥੇ 10 ਏਕੜ ਬਾਗ ਆ, ਜਿਹੜਾ ਵੀ ਬਾਗ ਦਾ ਸਾਡਾ ਫਰੂਟ ਆ ਉਹ ਸਾਰਾ ਅਸੀਂ ਇੱਥੇ ਲੋਕਲ ਸੇਲ ਕਰਦੇ ਆ। ਤਕਰੀਬਨ 50% ਬਾਗ ਆ ਜਿਹੜਾ ਸਾਡਾ, ਜਿਵੇਂ ਅਮਰੂਦ, ਕਿੰਨੂ ਆ, ਗ੍ਰੇਪਫਰੂਟ ਹੋ ਗਿਆ, ਇਹ ਸਾਰਾ ਇੱਥੇ ਸੇਲ ਹੋ ਜਾਂਦਾ। ਉਸ ਤੋਂ ਇਲਾਵਾ ਵੀ ਜਿਵੇਂ ਹੁਣ ਸਾਡੀਆਂ ਸਬਜ਼ੀਆਂ ਹੋ ਗਈਆਂ, ਜਿਵੇਂ ਆਹ ਕੱਲੀ ਰੂੜੀ ਦੀ ਖਾਦ ਤੇ ਕੀਤੇ ਆਲੂ ਤਿਆਰ ਆ, ਨਹੀਂ ਆਲੂਆਂ ਨੂੰ 25-30 30 ਬੋਰੀਆਂ ਖਾਦਾਂ ਦੀਆਂ ਪਾਈ ਜਾਂਦੇ ਆ, ਪਰ ਅਸੀਂ ਨਹੀਂ ਪਾਉਂਦੇਗੇ। ਉਸ ਤੋਂ ਇਲਾਵਾ ਜਿਵੇਂ ਆਹ ਹੁਣ ਅਸੀਂ ਕਮਾਦ ਸੀ ਸਾਡਾ ਆਪਦਾ, ਉਹ ਤੋਂ ਅਸੀਂ ਇਹ ਗੁੜ ਦੇਸੀ ਤਿਆਰ ਕਰਿਆ, ਕੁਛ ਉਹ ਡਰਾਈ ਫਰੂਟ ਪਾ ਕੇ ਉਹ ਗੁੜ ਤਿਆਰ ਕਰਿਆ। ਤੇ ਜਿਵੇਂ ਉਹ ਪੀਲੀ ਸਰ੍ਹੋਂ ਹੁਣ ਲੱਗੀ ਹੋਈ ਹੈ, ਤੁਹਾਨੂੰ ਮੈਂ ਦਿਖਾ ਦਿੰਦਾ ਡਰੈਗਨ 'ਚ, ਤੇ ਉਹ ਸਰ੍ਹੋਂ ਦਾ ਜਿਹੜਾ ਤੇਲ ਆ ਉਹ ਅਸੀਂ ਇੱਥੇ ਸੇਲ ਕਰ ਦਿੰਦੇ ਹਾਂ। ਜਿਹੜੀ ਖਲ ਆ ਉਹ ਸਾਨੂੰ ਬਾਗ ਨੂੰ ਵੀ ਪਾਉਣੀ ਪੈਂਦੀ ਆ, ਹਰ ਇੱਕ ਪੌਦੇ ਨੂੰ ਤਕਰੀਬਨ ਕਿਲੋ 1.5 ਕਿਲੋ ਖਾਦ ਚਾਹੀਦੀ ਹੈ, ਤੇ ਕੁਛ ਸਾਡੇ ਘਰੇ ਡੰਗਰਾਂ ਵਾਸਤੇ ਵੀ ਚਾਹੀਦੀ ਹੈ। ਤੇ ਉਹ ਖਾਦ ਮੰਨ ਕੇ ਚੱਲੋ ਵੀ ਜੇ ਅਸੀਂ ਇੱਕ ਪੌਦੇ ਨੂੰ 1 ਕਿਲੋ ਵੀ ਦੇਈਏ ਤਾਂ ਸਾਡੇ ਕੋਲੇ ਘੱਟ ਤੋਂ ਘੱਟ ਇਸ ਵੇਲੇ 4000 ਤੋਂ ਉੱਪਰ ਪੌਦਾ ਹੈਗਾ ਲੱਗਿਆ। ਦੇਖੋ ਜੀ, ਜਦੋਂ ਅਸੀਂ ਕਣਕ ਤੇ ਝੋਨਾ ਲੈ ਕੇ ਜਾਂਦੇ ਹਾਂ ਤੇ ਉਹ ਵੀ ਸਾਨੂੰ ਉੱਥੇ ਮੰਡੀਆਂ 'ਚ ਮਿੱਟੀ ਘੱਟੇ 'ਚ ਬਹਿ ਕੇ ਵੇਚਣਾ ਪੈਂਦਾ। ਤੇ ਇਹ ਤਾਂ ਤੁਸੀਂ ਲੈ ਲਓ ਵੀ ਅਸੀਂ ਆਪਦੇ ਬਾਗ 'ਚੋਂ 4 ਕਰੇਟ ਤੋੜੇ, ਇੱਥੇ ਬੈਠ ਗਏ, ਤੇ ਦੂਜੀ ਗੱਲ ਆਪਦੇ ਖੇਤ 'ਚ ਬੈਠੇ ਆ, ਫਿਰ ਇੱਥੇ ਹਰ ਵੇਲੇ ਕੋਈ ਚੰਗੇ ਚੰਗੇ ਬੰਦਿਆਂ ਨਾਲ ਵਾਹ ਪੈਂਦਾ, ਕੋਈ ਚੰਗਾ ਬੰਦਾ ਲੈਣ ਆਉਂਦਾ। ਤਾਂ ਵੇਖੋ, ਮੇਰੇ ਹਿਸਾਬ ਨਾਲ ਮਿਹਨਤ ਕਰਨ 'ਚ ਕੋਈ ਸੰਗ ਸ਼ਰਮ ਨਹੀਂ ਰੱਖਣੀ ਚਾਹੀਦੀ। ਅਸੀਂ ਹੁਣ ਬਾਹਰ ਕੈਨੇਡਾ, ਅਮਰੀਕਾ ਜਾ ਕੇ ਵੀ ਦਿਹਾੜੀ ਕਰਦੇ ਹਾਂ, ਮਜ਼ਦੂਰੀ ਕਰਦੇ ਹਾਂ, ਤੇ ਜੇ ਅਸੀਂ ਉਹੀ ਤੱਕੜੀ ਵੱਟਾ ਇੱਥੇ ਫੜ ਕੇ ਕੰਮ ਕਰ ਲਾਂਗੇ, ਮੇਰੇ ਹਿਸਾਬ ਨਾਲ ਸੰਗ ਸ਼ਰਮ ਵਾਲੀ ਨਹੀਂ ਕੋਈ ਗੱਲ। ਜੂਸ ਤਾਂ ਫਿਰ ਹੁਣ ਐ ਆ ਵੀ ਅਸੀਂ ਇੱਥੇ ਆਪ ਵੀ ਪੀਣਾ ਹੁੰਦਾ, ਤਕਰੀਬਨ ਅਸੀਂ ਆ ਗ੍ਰੇਪਫਰੂਟ ਦਾ ਜੂਸ ਡੇਲੀ ਪੀਂਦੇ ਹਾਂ ਕੱਢ ਕੇ, ਘਰੇ ਵੀ ਭੇਜਦੇ ਹਾਂ। ਜੇ ਸਾਡੇ ਕੋਲ ਇੱਥੇ ਆ ਕੇ ਕੋਈ ਮੰਗੇ ਤਾਂ ਉਹਨੂੰ ਵੀ ਦੇ ਦਿੰਦੇ ਆ। ਤੇ ਦੇਖੋ, ਇਹ ਦੋਨੇ ਆ, ਕਮਾਈ ਵੀ ਆ ਤੇ ਆਪਦਾ ਖੇਤ 'ਚ ਵੀ ਬੈਠੇ ਆ, ਆਪਦੀਆਂ ਫਸਲਾਂ ਖੁਦ ਵੇਚਦੇ ਆ। ਹੁਣ ਤੁਸੀਂ ਅਮਰੂਦ ਲੈ ਲਓ, ਅਮਰੂਦ ਅਸੀਂ ਇੱਥੇ 50 ਰੁਪਏ ਕਿਲੋ ਵੇਚਦੇ ਆ। ਅੱਜ ਇਹਨੂੰ ਮੰਡੀ 'ਚ ਲੈ ਜਾਈਏ, ਇਹ 20 ਤੋਂ 25 ਰੁਪਏ ਕਿਲੋ ਵਿਕਣਗੇ। ਇਹ ਤੁਹਾਨੂੰ ਦੁਕਾਨ ਤੇ 100 ਰੁਪਏ ਕਿਲੋ ਮਿਲਣਗੇ, ਅਸੀਂ ਫੇਰ ਵੀ 50 ਰੁਪਏ ਕਿਲੋ ਵੇਚਦੇ ਆ, ਕਿਉਂਕਿ ਸਾਡੇ ਕੋਲੋਂ ਜੇ ਕੋਈ ਬੰਦਾ ਚੱਲ ਕੇ ਆਉਂਦਾ, ਅਸੀਂ ਆਹਨੇ ਵੀ ਜੋ 5 ਕਿਲੋ ਲੈਂਦਾ ਤਾਂ ਉਹਨੂੰ ਜੇ 200 ਰੁਪਈਆ ਆਉਣ ਜਾਣ ਦਾ ਤੇਲ ਦਾ ਇਕੱਲੇ ਅਮਰੂਦਾਂ 'ਚੋਂ ਨਿਕਲਿਆ ਵੀ, ਜੇ ਸਾਡੇ ਕੋਲ ਹੋਰ ਚੀਜ਼ਾਂ ਲੈਂਦਾ ਤਾਂ ਚਲੋ ਉਹ।
ਆਪਣਾ ਗੁੜ
ਹਾਂ, ਗੁੜ ਮੈਂ ਤੁਹਾਨੂੰ ਦਿਖਾਉਣਾ ਜੀ।
ਜਿਵੇਂ ਆਹ ਗੁੜ ਆ, ਠੀਕ ਹੈ ਕਿ ਨਹੀਂ, ਇਹ ਜਿਵੇਂ ਬਰਫੀ ਦੀਆਂ ਟਿੱਕੀਆਂ ਹੁੰਦੀਆਂ, ਸਾਰਾ ਉਸ ਤਰ੍ਹਾਂ ਡਰਾਈ ਫਰੂਟ ਪਾ ਕੇ ਬਣਾਇਆ।
ਹਾਂਜੀ,
ਤੇ ਇਸ ਤੋਂ ਇਲਾਵਾ ਜਿਵੇਂ ਆਹ ਗੁੜ ਆ ਗਿਆ, ਇਹ ਗੁੜ ਜਿਵੇਂ ਆਪਾਂ ਚਾਹ ਵਾਸਤੇ ਆ।
ਹਾਂਜੀ।
ਹਾਂ ਹਾਂ। ਤੇ ਫਿਰ ਜਿਵੇਂ ਆਹ ਹੁਣ ਪੀਲੀ ਸਰੋਂ ਦਾ ਤੇਲ ਆ ਗਿਆ, ਆਹ ਤੇਲ ਵੀ ਹੁਣ ਸਾਡਾ ਆਪਦਾ ਬਣਾ ਕੇ ਰੱਖਿਆ ਹੁੰਦਾ ਇੱਥੇ, ਇਹ ਵੀ ਬਿਲਕੁਲ ਦੇਸੀ ਘਿਓ ਵਰਗਾ ਹੋਊਗਾ। ਫਿਰ ਜਿਵੇਂ ਆਹ ਹੁਣ ਅੱਜ ਕੱਲ੍ਹ ਮਿਰਚਾਂ, ਹਲਦੀ, ਉਹ ਵੀ ਸਾਡੇ ਜਿਹੜੇ ਆਪਦੇ ਫਾਰਮ ਦੀਆਂ ਇੱਥੇ ਮਿਰਚਾਂ ਦਾ ਜਿਹੜੀਆਂ ਹਰੀਆਂ ਵੇਗੀਆਂ, ਹਰੀਆਂ ਵੇਗੀਆਂ, ਜਿਹੜੀਆਂ ਰਹਿ ਗਈਆਂ ਉਹਦਾ ਪਾਊਡਰ ਬਣਾ ਕੇ ਇੱਥੇ ਸੇਲ ਕਰ ਦਿੰਦੇ ਆ। ਜਿਹੜੀ ਹਲਦੀ ਵੀ ਆ, ਹਲਦੀ ਤੁਸੀਂ ਲਾ ਲਓ ਵੀ ਜਿੰਨੀ ਕੁ ਅਸੀਂ ਲਾਉਣੇ ਆ, 1 ਕਿੱਲਾ ਜਾਂ ਅੱਧਾ ਕਿੱਲਾ, ਤੋਂ ਅੱਧੇ ਤੋਂ ਸ਼ੁਰੂ ਕਰੀ ਸੀ, ਜਿੰਨੀ ਕੁ ਲਾਉਣੇ ਆ ਉਹਦੀ ਸੇਲ ਤਕਰੀਬਨ ਲਗਭਗ ਇੱਥੇ ਹੋ ਜਾਂਦੀ, ਕਿਸੇ ਮੰਡੀ 'ਚ ਨਹੀਂ ਲੈ ਕੇ ਜਾਣੀ ਪੈਂਦੀ, ਕਿਤੇ ਨਹੀਂ ਜਾਣਾ ਪੈਂਦੀ। ਗੱਲ ਹਲਦੀ ਦੀ ਇਹ ਹੈਗੀ ਆ ਵੀ ਹਲਦੀ ਦੀ ਖੇਤੀ ਲਗਭਗ 1 ਸਾਲ ਦੀ ਹੈ, 1 ਸਾਲ ਦਾ ਲੰਮੀ ਫਸਲ ਆ ਇਹ। ਕਈ ਵੀਰ ਕੀ ਕਰਦੇ ਵੀ ਹਲਦੀ ਦੇ ਪੱਤੇ ਸੁੱਕ ਗਏ ਤਾਂ ਹਲਦੀ ਪੱਟ ਲਓ, ਪਰ ਹਲਦੀ ਨੂੰ ਇੰਨੀ ਜਲਦੀ ਪੱਟਣਾ ਨਹੀਂ ਚਾਹੀਦਾ। ਇਹਨੂੰ 2-3 ਮਹੀਨੇ ਫਾਲਤੂ ਜ਼ਮੀਨ 'ਚ ਰੱਖ ਕੇ, ਕਿਉਂਕਿ ਇਹਨੇ ਜੜ੍ਹਾਂ ਤੋਂ ਵੀ ਅਸਰ ਲੈਣਾ, ਖੁਸ਼ਬੂ ਵੀ ਇਹਦੇ 'ਚ ਬਾਅਦ 'ਚ ਬਣਨੀ ਹੁੰਦੀ ਹੈ। ਜਿਸ ਤਰ੍ਹਾਂ ਹੁਣ ਕਈ ਆਪਾਂ ਫਸਲਾਂ ਵੇਹਣੇ, ਉਹ ਪੱਕਣ ਤੋਂ ਬਾਅਦ ਖੁਸ਼ਬੂ ਬਣਦੀ ਹੈ ਉਹਨਾਂ 'ਚ। ਇਹ ਵੀ ਜਦੋਂ ਪੱਕ ਕੇ ਮਿੱਟੀ 'ਚ ਇਹਦੀਆਂ ਜੜ੍ਹਾਂ ਰਹਿੰਦੀਆਂ, ਪੱਤੇ ਭਾਵੇਂ ਸੁੱਕ ਗਏ, ਪਰ ਫਿਰ ਵੀ ਜਿਹੜੀ ਅਸਲ ਖੁਸ਼ਬੂ ਹੈ ਇਹਦੀ, ਇਹਨੇ ਮਿੱਟੀ 'ਚੋਂ ਹੀ ਰਸ ਚੂਸ ਕੇ ਬਣਾਉਣੀ ਆ। ਤਾਂ ਉਹਦੇ ਨਾਲ ਕੀ ਆ ਵੀ ਬਾਜ਼ਾਰ ਦੀ ਹਲਦੀ ਤੁਸੀਂ ਤਲੀ ਤੇ ਸਿੱਧੀ ਰੱਖ ਕੇ ਵੀ ਸੁੰਘੋਗੇ ਤਾਂ ਉਹਦੀ ਸਮੈਲ ਨਹੀਂ ਆਉਣੀ। ਇਹਦੀ ਤੁਸੀਂ ਪਲਾਸਟਿਕ ਦੇ ਲਿਫਾਫੇ ਦੇ ਵਿੱਚੋਂ ਵੀ ਜੇ ਖੁਸ਼ਬੂ ਲਾਉਂਗੇ, ਤੁਹਾਨੂੰ ਫੀਮ ਵਾਂਗੂ ਫਿਰ ਵੀ ਆਊਗੀ। ਇਹਦਾ ਫਰਕ ਇੰਨਾ ਕੁ ਹੈਗਾ। ਇਸ ਕਰਕੇ ਉਹ ਸਾਡੇ ਕੋਲੋਂ ਗਾਹਕ ਓਨੇ ਕੁ ਵੱਧ ਜਾਂਦੇ ਵੀ ਇਹਦਾ ਕੀ ਫਰਕ ਆ ਤੇ ਬਾਜ਼ਾਰ ਵਾਲੀ ਦਾ ਕੀ ਫਰਕ ਆ। ਕੋਲ ਆਪਦੇ ਹੀ ਆਲੂ ਆ ਸਾਡੇ। ਸਾਡੇ ਕੋਲੇ ਪਿੰਡ ਦੇ ਵਿੱਚ 1.5 ਕਿੱਲਾ ਜਗ੍ਹਾ 'ਚ ਵੱਗ ਵਾਲੇ ਬਿਠਾਏ ਆ, ਜਿੱਥੋਂ 100 ਟਰਾਲੀ ਪਲੱਸ ਸਾਨੂੰ ਮਿਲਦੀ ਹੈ। ਉਸ ਰੂੜੀ ਤੇ ਹੀ ਸਾਡਾ ਸਾਰਾ ਬਾਗ ਚੱਲਦਾ, ਉਹ ਰੂੜੀ ਤੇ ਹੀ ਸਾਡੀਆਂ ਸਬਜ਼ੀਆਂ ਚੱਲਦੀਆਂ। ਆਲੂ ਤੁਸੀਂ ਇਹ ਲੈ ਲਓ, ਜਿਹੜਾ ਬੰਦਾ ਕਹਿੰਦਾ ਵੀ ਮੈਨੂੰ ਤੇਜ਼ਾਬ ਬਣਦਾ ਜਾਂ ਮੈਂ ਆਲੂ ਨਹੀਂ ਖਾਣੇ, ਤੇ ਉਹ ਤੁਸੀਂ ਬੰਦਾ ਭਾਵੇਂ ਉਬਾਲ ਕੇ ਇਹਨੂੰ ਸ਼ਕਰਗੰਜੀ ਵਾਂਗੂ ਵੈਸੇ ਹੀ ਖਾ ਲੇ ਸਾਡੇ ਆਲੂਆਂ ਨੂੰ, ਕੋਈ ਫਰਕ ਨਹੀਂਗਾ। ਹਾਂ ਹਾਂ, ਜਿਸ ਤਰ੍ਹਾਂ ਮਰਜ਼ੀ ਕੋਈ ਖਾਈ ਜਾਵੇ।
ਚੰਗੀ ਹੈ।
ਹਾਂਜੀ ਹਾਂਜੀ ਹਾਂਜੀ। ਹੁਣ ਆਮਦਨ ਵਾਲੇ ਪਾਸੇ ਤਾਂ ਮੈਂ ਜੇ ਆਵਾਂ, ਹੁਣ ਅਸੀਂ ਇੱਥੇ ਮੰਨ ਲਓ 4-5 ਕਰੇਟ ਆਪਦੇ ਅਮਰੂਦ ਤੋੜੇ ਤੇ ਆਹ ਅਸੀਂ ਨਾ ਆਲੂ ਦਾ ਇੱਕ ਕਰੇਟ ਭਰ ਲਿਆਂਦਾ, ਤਾਂ ਮੰਨ ਲਓ ਜੇ ਅਸੀਂ ਇੱਥੇ ਆਪਦੇ ਖੇਤ 'ਚ ਰਾਖੀ ਵੀ ਬਹਿਣਾ ਹੋਵੇ ਤੇ ਜੇ ਰਾਖੀ ਦੇ ਨਾਲ ਨਾਲ ਅਸੀਂ ਥੋੜ੍ਹਾ ਬੜਾ ਸਮਾਨ ਸੇਲ ਕਰ ਲਾਂਗੇ, ਤਾਂ ਇਹਦੇ ਨਾਲ ਮੰਨ ਕੇ ਚੱਲੋ ਕੋਈ 2000 3000 ਰੁਪਏ ਦੀ ਸੇਲ ਹੁੰਦੀ ਹੈ। ਉਹਦੇ ਨਾਲ ਸਾਡੇ ਲੇਬਰ ਦੇ ਖਰਚੇ, ਸਾਡੇ ਖਰਚੇ ਨਿਕਲਦੇ ਆ। ਜੱਟ ਖੇਤ ਆ ਕੇ ਹਮੇਸ਼ਾ ਕੁਛ ਨਾ ਕੁਛ ਰੇਹ ਸਿੱਟ ਗਿਆ, ਸਪਰੇਅ ਸਿੱਟ ਗਿਆ, ਖਰਚਾ ਕਰਕੇ ਹੀ ਘਰੇ ਜਾਂਦਾ। ਤੇ ਜੇ ਅਸੀਂ ਇਹੋ ਜਿਹੇ ਧੰਦੇ ਨਾਲ ਜੁੜਾਂਗੇ ਤਾਂ ਸਿੱਟ ਕੇ ਨਹੀਂ ਜਾਣਾ, ਕੁਛ ਘਰੇ ਲੈ ਕੇ ਜਾਵਾਂਗੇ, ਪੈਸੇ ਵੱਟ ਕੇ ਲੈ ਜਾਵਾਂਗੇ।
ਪੈਸੇ ਵੱਟ ਕੇ
ਹਾਂਜੀ।